ਹੋ ਚੜ੍ਹਦੀ ਕਲਾ ਵਿੱਚ ਰਹਿੰਦੇ ਯੋਧੇ, ਸਤਿਗੁਰਾਂ ਦੇ ਤਿਆਰ ਬਰ ਤਿਆਰ। ਹੋ ਹੱਥਾਂ ਦੇ ਵਿੱਚ ਖੰਡੇ ਚਮਕਦੇ, ਵੈਰੀ ਨੂੰ ਦਿੰਦੇ ਲਲਕਾਰ। ਹੋ ਤਿਆਰ ਬਰ ਤਿਆਰ ਰਹਿੰਦੇ ਯੋਧੇ, ਸਤਿਗੁਰਾਂ ਦੇ ਲਾਲ। ਉਹ ਹੱਥਾਂ ਵਿੱਚ ਖੰਡੇ ਚਮਕਦੇ, ਹੋ ਗਏ ਤਿਆਰ ਬਰ ਤਿਆਰ। ਉਹ ਵਿੱਚ ਮੈਦਾਨੇ ਜੰਗ ਦੇ ਆਪਾਂ ਟੱਕਰਾਂਗੇ, ਵਿੱਚ ਮੈਦਾਨੇ ਜੰਗ ਦੇ ਆਪਾਂ ਟੱਕਰਾਂਗੇ, ਪਤਾ ਲੱਗ ਜੂ, ਹੋ ਪਤਾ ਲੱਗ ਜੂ ਕੌਣ ਕਿੰਨੇ ਜੋਗਾ ਏ। ਉਹ ਪਤਾ ਲੱਗ ਜੂ ਕੌਣ ਕਿੰਨੇ ਜੋਗਾ ਏ। ਉਹ ਮੌਤ ਨੂੰ ਸਲਾਮਾਂ ਕਰਦਾ ਹਰ ਵੇਲੇ ਖਾਲਸਾ, ਪੰਜਾਂ ਰੇਤਾਂ ਦੇ ਵਿੱਚ ਰਹਿੰਦਾ ਸੂਰਬੀਰ ਯੋਧਾ। ਉਹ ਮੌਤ ਨੂੰ ਮਖੌਲਾਂ ਕਰਦਾ ਏ ਖਾਲਸਾ, ਹੋ ਪੰਜਾਂ ਰੇਤਾਂ ਦੇ ਵਿੱਚ ਰਹਿੰਦਾ ਸੂਰਬੀਰ ਯੋਧਾ। ਉਹ ਗਿੱਦੜੋਂ ਸ਼ੇਰ ਮਨਾਏ, ਗਿੱਦੜੋਂ ਸ਼ੇਰ ਮਨਾਏ ਸਤਿਗੁਰੂ ਬਾਜਾਂ ਵਾਲੇ ਨੇ। ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਹੈ ਜੀ ਖਾਲਸੇ ਪੰਥ ਦੀ ਫੇਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ YouTube ਦੇ ਮੇਰੇ ਸਬਸਕ੍ਰਾਈਬਰ ਨੇ, ਸਾਰਿਆਂ ਦਾ ਧੰਨਵਾਦ। ਤੇ ਚੈਨਲ ਨੂੰ ਸਬਸਕ੍ਰਾਈਬਰ ਕਰੋ, ਲਾਈਕ ਕਰੋ, ਅੱਗੇ ਦੀ ਅੱਗੇ ਵੀਡੀਓ ਸ਼ੇਅਰ ਕਰੋ ਤੇ ਚੈਨਲ ਦੀ ਸਪੋਰਟ ਕਰੋ।